ਪਿੰਡ ਕਾਹਨਾ ਢੇਸੀਆਂ ਵਿਖੇ ਅਧਿਕਾਰਤ ਪੰਚ ਨੂੰ ਲੈ ਕੇ ਪਿਛਲੇ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਵਿਵਾਦ ਅੱਜ ਸਮਾਪਤ ਹੋ ਗਿਆ। ਅੱਜ ਅਧਿਕਾਰਤ ਪੰਚ ਨੂੰ ਲੈ ਕੇ ਬੀਡੀਪੀਓ ਦਫ਼ਤਰ ਰੁੜਕਾ ਕਲਾਂ ਵਿਖੇ ਮੀਟਿੰਗ ਹੋਈ। ਤਿੰਨ ਘੰਟੇ ਚੱਲੀ ਮੀਟਿੰਗ ਵਿੱਚ ਸਰਬਸੰਮਤੀ ਨਾਲ ਗੁਲਜੀਤ ਕੌਰ ਨੂੰ ਅਧਿਕਾਰਤ ਪੰਚ ਚੁਣ ਲਿਆ ਗਿਆ। ਬੀਡੀਪੀਓ ਰੁੜਕਾ ਕਲਾਂ ਨੇ ਗੁਲਜੀਤ ਕੌਰ ਨੂੰ ਅਧਿਕਾਰਤ ਪੰਚ ਚੁਣਨ ਦਾ ਐਲਾਨ ਕੀਤਾ। ਪਿੰਡ ਕਾਹਨਾ ਢੇਸੀਆਂ ਵਿੱਚ ਐਸਸੀ ਲੇਡੀਜ਼ ਅਧਿਕਾਰਤ ਪੰਚ ਬਣਨ ਦੀ ਖੁਸ਼ੀ ਵਿੱਚ ਲੱਡੂ ਵੀ ਵੰਡੇ ਗਏ ਤੇ ਪਿੰਡ ਦੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿਖੇ ਨਵੇਂ ਚੁਣੇ ਗਏ ਅਧਿਕਾਰਤ ਪੰਚ ਤੋਂ ਇਲਾਵਾ ਹੋਰ ਪੰਚਾਂ ਵੱਲੋਂ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਗੁਲਜੀਤ ਕੌਰ ਨੂੰ ਸਰੋਪਾ ਭੇਂਟ ਕਰਕੇ ਸਨਮਾਨਿਤ ਵੀ ਕੀਤਾ ਗਿਆ। ਪਿੰਡ ਵਾਸੀਆਂ ਨੇ ਨਵੇਂ ਚੁਣੇ ਅਧਿਕਾਰਤ ਪੰਚ ਦੇ ਗਲ ਵਿੱਚ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ। ਅਧਿਕਾਰਤ ਪੰਚ ਗੁਲਜੀਤ ਕੌਰ ਨੇ ਵਿਸ਼ਵਾਸ ਦਿਵਾਇਆ ਕਿ ਉਹ ਪਿੰਡ ਦਾ ਸਰਬਪੱਖੀ ਵਿਕਾਸ ਕਰਨਗੇ। ਇਸ ਮੌਕੇ ਬਸਪਾ ਆਗੂ ਸੁਸ਼ੀਲ ਬਿਰਦੀ ਤੇ ਮੁਲਕ ਰਾਜ ਮੂਲ ਨਿਵਾਸੀ ਨੇ ਕਿਹਾ ਕਿ ਇਹ ਸਾਡੇ ਵੱਲੋਂ ਕੀਤੇ ਸੰਘਰਸ਼ ਦੀ ਜਿੱਤ ਹੋਈ ਹੈ। ਜੇਕਰ ਸਾਨੂੰ ਸੰਵਿਧਾਨ ਦਾ ਗਿਆਨ ਨਾ ਹੁੰਦਾ ਤਾਂ ਜਿਸ ਤਰ੍ਹਾਂ ਅਧਿਕਾਰਤ ਪੰਚ ਬਣਾ ਦਿੱਤਾ ਸੀ, ਉਸ ਨਾਲ ਸਾਡਾ ਹੱਕ ਮਾਰਿਆ ਗਿਆ ਸੀ। ਇਹ ਹੱਕ ਅਸੀਂ ਲਗਾਤਾਰ ਕੀਤੇ ਯਤਨਾਂ ਨਾਲ ਹਾਸਲ ਕੀਤਾ ਹੈ।
ਮੈਡਮ ਨੇ, ਗੁਲਜੀਤ ਕੌਰ ਮੈਮ ਨੇ ਉਹਨਾਂ ਨੂੰ ਬਣਾਇਆ ਐਸਸੀ ਵੂਮਨ।
ਅੱਛਾ, ਐਸਸੀ ਵੂਮੈਨ ਨੂੰ ਸਰ ਐਜ ਅਧਿਕਾਰਤ ਪੰਚ ਜਿਹੜਾ ਬਣਾ ਦਿੱਤਾ, ਅੱਜ ਐਲਾਨ ਹੋ ਗਿਆ।
ਅਧਿਕਾਰਤ। ਹਾਂਜੀ। ਹਾਂਜੀ।
ਅੱਛਾ, ਵੈਸੇ ਕਾਨੂੰਨ ਤਾਂ ਪਹਿਲਾਂ ਵੀ ਇਹੀ ਕਹਿੰਦਾ ਸੀਗਾ ਵੀ ਅਧਿਕਾਰਤ ਪੰਚ ਦੀ ਜਗ੍ਹਾ ਜਿਹੜਾ ਨਾ।
ਚਲੋ ਅੱਜ ਦਾ ਆਪਾਂ ਅੱਜ ਦਾ ਹੀ ਕਰਨਾ, ਅੱਜ ਹੋ ਗਿਆ ਜੀ, ਹੋ ਗਿਆ, ਬਣ ਗਏ, ਸਹਿਮਤੀ ਹੋ ਗਈ ਪੰਚਾਇਤੀ ਕੰਮ ਕਰਨ ਨੂੰ ਸਾਰੇ ਉਹ ਤਿਆਰ ਆ ਰਲ ਮਿਲ ਕੇ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਹਾਂ, ਤੁਹਾਨੂੰ ਸਭ ਤੋਂ ਵੱਧ ਵਧਾਈਆਂ ਜੀ, ਮੈਨੂੰ ਤਾਂ ਹੋਣੀ ਵੀ।
ਮੈਂ ਮੀਟਿੰਗ ਦੇ ਵਿੱਚ ਸਰ ਸਾਡੀ ਜਿਹੜੀ ਪੰਚਾਇਤ ਨਾਲ ਮੀਟਿੰਗ ਹੋਈ ਆ, ਉਹਦੇ ਵਿੱਚ ਜਿੱਦਾਂ ਯਾਨੀ ਕਿ ਸਾਡੇ ਸ- ਜਿਹੜੇ ਅਹ, ਸੰਵਿਧਾਨ ਦੇ ਵਿੱਚ ਜਿਹੜਾ ਸਾਡਾ ਹੱਕ ਸੀਗਾ, ਉਹ ਸਾਨੂੰ ਮਿਲ ਗਿਆ ਆ ਤੇ ਇਸ ਲਈ ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਸਾਨੂੰ ਬੜੀ ਲੰਬੀ ਲੜਾਈ ਲੜਨੀ ਪਈ। ਅਸੀਂ ਉੱਚ ਅਧਿਕਾਰੀਆਂ ਤੱਕ ਪਹੁੰਚੇ, ਦੋ ਢਾਈ ਮਹੀਨੇ ਸਾਨੂੰ ਇਦਾਂ ਹੀ ਘੁੰਮਦਿਆਂ ਨੂੰ ਹੋ ਗਏ, ਪਰ ਅੱਜ ਸਾਡੀ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਸਾਡੀ ਜਿੱਤ ਹੋਈ ਹੈ। ਇਸ ਲਈ ਅਸੀਂ ਅੱਜ ਬਹੁਤ ਖੁਸ਼ ਹਾਂ।
ਤੇ ਕੀ ਪਿੰਡ ਵਾਸੀਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ?
ਪਿੰਡ ਵਾਸੀਆਂ ਨੂੰ ਅਸੀਂ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਅੱਗੇ ਵੀ ਪਿੰਡ ਦਾ ਵਿਕਾਸ ਕਰਨਾ ਹੈ ਤੇ ਅਸੀਂ ਰਲ ਮਿਲ ਕੇ ਸਾਰੇ ਪੰਚਾਇਤ ਦੇ ਨਾਲ ਰਲ ਮਿਲ ਕੇ ਸਾਰੇ ਪਿੰਡ ਦਾ ਵਿਕਾਸ ਕਰਾਂਗੇ।
ਪਿੰਡ ਕਾਹਨਾ ਢੇਸੀਆਂ ਦੇ ਵਿੱਚ ਪਿਛਲੇ ਕੋਈ ਦੋ ਢਾਈ ਮਹੀਨੇ ਤੋਂ ਅਧਿਕਾਰਤ ਪੰਚ ਦੇ ਚੋਣ ਦਾ ਜੋ ਮਸਲਾ ਸੀ, ਉਹ ਸਾਡੇ ਸੰਵਿਧਾਨ ਤੇ ਹੱਕਾਂ ਤੇ ਡਾਕਾ ਮਾਰ ਕੇ ਇੱਥੇ ਦੇ ਬੀਡੀਓ ਸੈਕਟਰੀ ਨੇ ਤੇ ਪ੍ਰਸ਼ਾਸਨ ਨੇ ਰਲ ਮਿਲ ਕੇ ਤੇ ਜੋ ਕੁਝ ਸਾਡੇ ਨਾਲ ਧੱਕਾ ਕੀਤਾ ਸੀ ਸਾਡੇ ਹੱਕਾਂ ਤੇ, ਮਤਲਬ ਇੱਕ ਤਾਂ ਸਾਡੇ ਐਸਸੀ ਅਧਿਕਾਰਤ ਲੇਡੀ ਦੇ ਵਿੱਚੋਂ ਪ- ਪੰਚ ਦੀ ਨਿਯੁਕਤੀ ਕਰਨੀ ਸੀ ਤੇ ਇੱਕ ਐਸਸੀ ਵਿੱਚੋਂ, ਇੱਕ ਲੇਡੀ ਦੇ ਵਿੱਚੋਂ, ਪਰ ਪ੍ਰਸ਼ਾਸਨ ਨੇ ਇੰਨਾ ਧੱਕਾ ਕੀਤਾ, ਉਹਦੇ ਵਿੱਚ ਲੇਡੀ ਦੀ ਜਗ੍ਹਾ ਜੈਂਟਸ ਵੀ ਕੀਤਾ ਔਰ ਐਸਸੀ ਕੈਟਾਗਰੀ ਤੋਂ ਜਨਰਲ ਕੈਟਾਗਰੀ ਵੀ ਕੀਤਾ। ਮਤਲਬ ਇਸ ਤਰ੍ਹਾਂ ਧੱਕਾ ਕਰਕੇ ਮਤਲਬ ਸਾਨੂੰ ਅਹ, ਮਤਲਬ ਇੱਕ ਸਾਡੇ ਸਮਾਜ ਨੂੰ ਠੋਕਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਅਸੀਂ ਸੰਵਿਧਾਨ ਦਾ ਸਹਾਰਾ ਲਿਆ। ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਸਾਨੂੰ ਹੱਕ ਲੈ ਕੇ ਦਿੱਤੇ ਆ, ਉਹਦੀ ਤਾਕਤ ਹੀ ਸਾਨੂੰ ਇੱਥੇ ਤੱਕ ਸੰਘਰਸ਼ ਕਰਨ ਵਾਸਤੇ ਸਾਡੀ ਤਾਕਤ ਸੀ ਤੇ ਅਗਰ ਅਸੀਂ ਹੱਕ ਸੰਵਿਧਾਨ ਦੇ ਵਿੱਚ ਨਾ ਲੱਗੇ ਹੁੰਦੇ ਤਾਂ ਅਸੀਂ ਜਿੱਤ ਨਾ ਪ੍ਰਾਪਤ ਕਰਦੇ। ਮੈਂ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਰਲ ਮਿਲ ਕੇ ਦੋ ਢਾਈ ਮਹੀਨੇ ਲਗਾਤਾਰ ਸੰਘਰਸ਼ ਕਰਕੇ ਇਸ ਹੱਕਾਂ ਦੀ ਪ੍ਰਾਪਤੀ ਕੀਤੀ ਹੈ। ਤੇ ਜਿੰਨੇ ਵੀ ਅਸੀਂ ਮਸਲਿਆਂ ਤੇ ਜੇ ਅਸੀਂ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰਾਂਗੇ ਤੇ ਇੱਕ ਦਿਨ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ। ਤੇ ਅੱਜ ਮੈਂ ਇਸ ਮੌਕੇ ਤੇ ਸਾਡੀ ਪਿੰਡ ਕਾਹਨਾ ਢੇਸੀਆਂ ਦੇ ਚੁਣੇ ਹੋਏ ਅਧਿਕਾਰਤ ਪੰਚ ਬੀਬੀ ਗੁਲਜੀਤ ਕੌਰ, ਵਾਈਫ ਗੁਰਵਿੰਦਰ ਕੁਮਾਰ ਜੀ, ਉਹਨਾਂ ਨੂੰ ਵਧਾਈ ਦਿੰਦਾ ਹਾਂ ਅਤੇ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ, ਪਿੰਡ ਕਾਹਨਾ ਢੇਸੀਆਂ ਦੇ ਵਿੱਚ ਇਹਨਾਂ ਦੀ ਸਰਪੰਚੀ ਪ੍ਰਧਾਨਗੀ ਦੇ ਵਿੱਚ ਅਸੀਂ ਪਿੰਡ ਦੇ ਵਿਕਾਸ ਵਾਸਤੇ ਨਿਰਪੱਖ ਹੋ ਕੇ ਕੰਮ ਕਰਨਗੇ ਤੇ ਸਾਰੀ ਪੰਚਾਇਤ ਨੂੰ ਨਾਲ ਲੈ ਕੇ ਚੱਲਣਗੇ। ਤੇ ਬਾਕੀ ਜੋ ਮਸਲਾ ਸਾਨੂੰ ਇਨਸਾਫ ਹੱਕ ਮਿਲਿਆ, ਦੇਰ ਬਾਅਦ ਮਿਲਿਆ, ਚਲੋ ਕੋਈ ਗੱਲ ਨਹੀਂ, ਤੇ ਸੰਘਰਸ਼ ਦੀ ਜਿੱਤ ਹੈ। ਇਸ ਕਰਕੇ ਅਸੀਂ ਸਾਰੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੇਰ ਬਾਅਦ ਹੀ ਸਾਨੂੰ ਸਾਡੇ ਹੱਕ ਦੇ ਵਿੱਚ ਸਾਨੂੰ ਮੋਹਰ ਲਾਈ ਆ, ਸਾਨੂੰ ਹੱਕ ਦਿੱਤੇ ਆ। ਤੇ ਸਾਡੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਦੀ ਬਦੌਲਤ ਸਾਡਾ ਮਾਨ ਸਨਮਾਨ ਅੱਜ ਬਰਕਰਾਰ ਰਿਹਾ ਤੇ ਬਹੁਤ ਬਹੁਤ।